ਕਿ ਦੋ ਮੁੰਡਿਆਂ ਨੂੰ ਹੋਰ ਲਿਆ ਲਿਆ ਨਾਲ ਲਿਆ ਕੇ ਉਹਨਾਂ ਨੇ ਕੜੇ ਮਾਰੇ ਦੇ ਸਿਰ 'ਤੇ। ਆਪਣੇ ਕੋਲ ਵੀਡੀਓ ਵੀ ਹੈਗੀ ਹੈ ਜੀ, ਪ੍ਰੂਫ ਹੈਗਾ ਜੀ।
ਉਹ ਸੰਜੇ ਡੱਬਿਆ, ਉਹਦੇ ਮੋਢੇ ਸੱਟ ਲੱਗ ਗਈ।
ਉਹ ਮੁੰਡਾ ਜਿਹੜਾ ਹੈਗਾ ਨਾ, ਜਿਹੜਾ ਮੁੰਡਾ ਜਿਹਨੇ ਸੱਟ ਮਾਰੀ ਆ, ਉਹ ਪੰਚ ਦਾ ਮੁੰਡਾ ਆ ਜੀ ਉਹ।
ਹਾਂਜੀ। ਪੰਜ।
ਦਾ ਮੁੰਡਾ ਆ, ਉਹਦੀ ਮਾਤਾ ਪੰਚਣੀ ਆ।
ਹਾਂ। ਅੱਛਾ, ਉਹਦੀ ਮਾਤਾ ਖੁਦ ਪੰਚਣੀ ਹੈ।
ਪੰਚਣੀ, ਖੁਦ ਹੀ ਪੰਚਣੀ।
ਅੱਛਾ।
ਇਹ ਮੁੰਡੇ ਦੇ ਖਿਲਾਫ ਵੀ ਕਿੰਨੇ ਜਦੋਂ ਚਾਰ ਪੰਜ ਪੰਚਾਇਤਾਂ ਇਕੱਠੀਆਂ ਹੋ ਚੁੱਕੀਆਂ ਜਦ ਦੀ ਉਹ ਬਣੀ ਹੋਈ ਆ।
ਅੱਛਾ ਜੀ।
ਉਹ ਤਾਂ ਇਹ ਸਮਝਦਾ ਵੀ ਮੇਰੀ ਮਾਤਾ ਪੰਚ ਬਣ ਗਈ, ਡੀਸੀ ਡੀਐਸਪੀ ਲੱਗ ਗਈ ਆ।
ਅੱਛਾ, ਇੰਨੇ ਦਿਨ ਹੋ ਗਏ ਬਿਆਨ ਲੈਣ, ਤੁਸੀਂ ਨੂਰਮਹਿਲ ਵੀ ਦਾਖਲ ਰਹੇ ਸੀ?
ਹਾਂਜੀ, ਨੂਰਮਹਿਲ ਸਿਵਲ 'ਚ ਰਹੇ। ਜਦ ਸਾਡੀ ਉੱਥੇ ਨਹੀਂ ਮਤਲਬ ਦੇਖ ਰੇਖ ਹੋਈ, ਫਿਰ ਅਸੀਂ ਉੱਥੋਂ ਉਹਨਾਂ ਨੇ ਸਾਨੂੰ ਰੈਫਰ ਕਰਕੇ ਇੱਥੇ ਭੇਜਿਆ।
ਹਾਂਜੀ। ਅੱਛਾ। ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਬਿੱਟੂ ਆ ਜੀ।
ਬਿੱਟੂ ਭਾਜੀ, ਜਿਹੜੇ ਮੁੰਡੇ ਦੇ ਸੱਟਾਂ ਲੱਗੀਆਂ ਕੌਣ ਨੇ?
ਇਹ ਮੇਰਾ ਛੋਟਾ ਭਰਾ ਜੀ।
ਛੋਟਾ ਭਰਾ। ਕੀ ਕਾਰਨ ਕੀ ਹੋਇਆ ਲੜਾਈ ਝਗੜੇ ਦਾ?
ਕਾਰਨ ਸਰ ਕੋਈ ਵੀ ਨਹੀਂ ਹੋਇਆ ਜੀ, ਤੇ ਉਹ ਨਜਾਇਜ਼ ਹੀ ਆ ਕੇ ਮਾਰ ਗਏ ਆ ਜੀ।
ਹਾਂ। ਨਜਾਇਜ਼ ਭਾਜੀ ਕਿੱਦਾਂ ਆਣ ਕੇ ਕੋਈ ਮਾਰ ਦੂਗਾ ਆਪਣੇ ਘਰ ਦੇ ਵਿੱਚ ਆਣ ਕੇ?
ਉਹ ਮੁੰਡੇ ਨੇ ਨਸ਼ਾ ਕੀਤਾ ਹੋਇਆ ਹੈ ਜੀ।
ਜੀ।
ਦੁਕਾਨੇ ਆਇਆ, ਪਹਿਲਾਂ ਆ ਕੇ ਬੋਲਚਾਲ ਕੀਤੀ ਤੇ ਮੁੜ ਕੇ ਦੋ ਮੁੰਡਿਆਂ ਨੂੰ ਹੋਰ ਲਿਆ ਲਿਆ ਨਾਲ ਲਿਆ ਕੇ ਉਹਨਾਂ ਨੇ ਕੜੇ ਮਾਰੇ ਦੇ ਸਿਰ 'ਤੇ।
ਜੀ। ਹਾਂਜੀ।
ਆਪਣੇ ਕੋਲ ਵੀਡੀਓ ਵੀ ਹੈਗੀ ਹੈ ਜੀ, ਪ੍ਰੂਫ ਹੈਗਾ ਜੀ ਆਪਣੇ ਕੋਲ।
ਅੱਛਾ, ਕੀ ਕਾਰਨ ਕੀ ਲੱਗਦਾ ਕੀ ਆ ਕਿ ਉਹ ਕਿਉਂ ਲੜਾਈ ਉਹਨੇ ਕੀਤੀ ਬੰਦੇ ਨੇ ਆਣ ਕੇ?
ਕਤਲ ਦੇ ਇਰਾਦੇ ਨਾਲ ਲੜਾਈ ਕੀਤੀ ਹੈ ਜੀ ਉਹਨੇ ਤਾਂ ਜੀ, ਕਿਉਂਕਿ ਨਾ ਕੋਈ ਸਾਡੀ ਕੋਈ ਦੁਸ਼ਮਣੀ, ਨਾ ਕੋਈ ਬੈਰ ਆ।
ਹੂੰ।
ਪਿੰਡ 'ਚ ਜਿਹਨੂੰ ਮਰਜ਼ੀ ਪੁੱਛ ਸਕਦੇ ਤੁਸੀਂ ਜੀ।
ਹੂੰ।
ਅਸੀਂ ਤਿੰਨ ਭਰਾ, ਤਿੰਨਾਂ ਦਾ ਕੋਈ ਪਿੰਡ 'ਚ ਬੈਰ ਨਹੀਂ, ਕਿਸੇ ਬੰਦੇ ਨੂੰ ਵੀ ਪਿੰਡ 'ਚ ਪੁੱਛ ਸਕਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਤਾਂ ਕੀ ਮੁੰਡਾ ਕੀ ਕੰਮ ਕਾਰ ਕਰਦਾ ਜੀ?
ਮੁੰਡਾ ਵੈਲਡਿੰਗ ਦਾ ਕੰਮ ਕਰਦਾ, ਅੱਡੇ 'ਚ ਸ਼ਾਪ ਆ ਉਹਦੀ ਵੀ ਜੀ, ਉਮਰਪੁਰੇ ਅੱਡੇ 'ਚ।
ਅੱਛਾ ਜੀ, ਠੀਕ ਆ।
ਹਾਂਜੀ।
ਤਾਂ ਕੀ ਔਰ ਪੰਚ ਸਰਪੰਚ ਨਾਲ ਤੁਸੀਂ ਕੰਟੈਕਟ ਕੀਤਾ?
ਸਰਪੰਚ ਨਾਲ ਵੀ ਕੰਟੈਕਟ ਕੀਤਾ ਜੀ, ਪੰਚ ਨਾਲ ਵੀ ਕੰਟੈਕਟ ਕੀਤਾ। ਸਾਡੀ ਕੋਈ ਸੁਣਵਾਈ ਵੀ ਨਹੀਂ ਕਰਦੇ ਪਏ ਆ ਜੀ।
ਕਿਉਂ ਨਹੀਂ ਕਰ ਰਹੇ?
ਉਹ ਮੁੰਡਾ ਜਿਹੜਾ ਹੈਗਾ ਨਾ, ਜਿਹੜਾ ਮੁੰਡਾ ਜਿਹਨੇ ਸੱਟ ਮਾਰੀ ਆ, ਉਹ ਪੰਚ ਦਾ ਮੁੰਡਾ ਆ ਜੀ ਉਹ।
ਹਾਂਜੀ। ਪੰਚ ਦਾ ਮੁੰਡਾ ਕਿ ਪੰਚਣੀ ਦਾ ਮੁੰਡਾ?
ਪੰਚਨੀ ਦਾ ਮੁੰਡਾ ਆ ਜੀ ਉਹ।
ਪੰਚਣੀ ਦਾ ਮੁੰਡਾ।
ਹਾਂਜੀ, ਪੰਚਨੀ ਦਾ ਮੁੰਡਾ ਜੀ।
ਅੱਛਾ ਜੀ।
ਹਾਂਜੀ।
ਤੇ ਪੰਚਣੀ ਦਾ ਮੁੰਡਾ ਕਰਕੇ ਨਹੀਂ ਕੋਈ ਕਾਰਵਾਈ ਹੋ ਰਹੀ?
ਪੰਚਨੀ ਦਾ ਮੁੰਡਾ ਹੋ ਕੇ ਕਾਰਵਾਈ ਕੋਈ ਨਹੀਂ ਹੁੰਦੀ ਪਈ। ਜਦੋਂ ਦੀ ਸਰਪੰਚ ਬਣੀ ਆ, ਪੰਚਾਇਤ ਬਣੀ ਆ, ਉਹਦੇ ਮੁੰਡੇ ਦੇ ਖਿਲਾਫ ਵੀ ਕਿੰਨੇ ਜਦੋਂ 4-5 ਪੰਚਾਇਤਾਂ ਇਕੱਠੀਆਂ ਹੋ ਚੁੱਕੀਆਂ ਜਦ ਦੀ ਉਹ ਬਣੀ ਹੋਈ ਆ।
ਅੱਛਾ ਜੀ।
ਉਹ ਤਾਂ ਇਹ ਸਮਝਦਾ ਵੀ ਮੇਰੀ ਮਾਤਾ ਪੰਚ ਬਣ ਗਈ, ਡੀਸੀ ਡੀਐਸਪੀ ਲੱਗ ਗਈ ਆ। ਉਹ ਹਰੇਕ ਨਾਲ ਹੱਥੋਂ ਪਾਈ ਕਰਦਾ ਜੀ ਉਹ, ਜਿਹਨੂੰ ਮਰਜ਼ੀ ਸਾਡੇ ਪਿੰਡ ਜਾ ਕੇ ਪੁੱਛ ਸਕਦੇ ਤੁਸੀਂ ਜੀ।
ਅੱਛਾ। ਯਾਨੀ ਕਿ ਉਹਦੀ ਮਾਤਾ ਪੰਚਣੀ ਬਣ ਗਈ ਹੈ, ਯਾਨੀ ਕਿ ਪੰਚਣੀ ਦਾ ਪੰਚ ਆ ਸਰਪੰਚ ਤੇ ਹੁਣ ਤੇ ਉਹ ਇਹ ਕੰਮ ਕਰਦਾ ਹੈ।
ਹਾਂਜੀ ਹਾਂਜੀ, ਨਾ ਸਾਡੀ ਸੁਣਵਾਈ ਨਹੀਂ ਕਰਦੇ ਪਏ ਕੋਈ ਵੀ ਜੀ।
ਹੂੰ।
ਅਸੀਂ ਜਦ ਦੇ ਆਏ ਆ, ਨਾ ਕੋਈ ਸਾਡਾ ਇੱਥੇ ਬਿਆਨ ਲੈਣ ਆਇਆ ਪੁਲਿਸ ਵਾਲਾ। ਅੱਜ ਚੌਥਾ ਦਿਨ ਆ, 26 ਤਰੀਕ ਦੀ ਲੜਾਈ ਹੋਈ ਆ। ਪਹਿਲਾਂ ਨੂਰਮਹਿਲ ਤੇ ਸਿਵਲ ਹਸਪੀਟਲ, ਉੱਥੋਂ ਵੀ ਇੱਥੇ ਰੈਫਰ ਕਰਤਾ ਸਾਨੂੰ, ਨਾ ਇੱਥੇ ਕੋਈ ਪੁੱਛ ਗਿੱਛ ਸਾਡੀ ਕੀਤੀ ਕਿਸੇ ਨੇ ਜੀ।
ਹੂੰ। ਅੱਛਾ ਜੀ।
ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਨਾ ਚਾਹੁੰਦੇ ਹਾਂ, ਸਾਨੂੰ ਇਨਸਾਫ ਦਿਲਾਇਆ ਜਾਵੇ ਜੀ।
ਉੱਚ ਅਧਿਕਾਰੀਆਂ ਨਾਲ ਕਿਸੇ ਨਾਲ ਗੱਲ ਕੀਤੀ ਤੁਸੀਂ?
ਨਹੀਂ, ਵਿਜੇ ਕੁਮਾਰ ASI ਦਾ ਫੋਨ ਆਇਆ ਸੀ ਸਾਨੂੰ।
ਉਹ ਕੀ ਕਹਿੰਦਾ ਜੀ?
ਉਹ ਕਹਿੰਦੇ ਵੀ ਪਹਿਲਾਂ ਘਰੇ ਆ ਜਾਓ ਤੁਸੀਂ, ਇੱਥੇ ਨਾ ਕੇ ਤੁਹਾਡੇ ਇੱਥੇ ਬਿਆਨ ਲੈ ਲਵਾਂਗੇ, ਪਿੰਡ ਆ ਜਾਓ ਤੁਸੀਂ ਕਹਿੰਦੇ।
ਯਾਨੀ ਕਿ ਸੱਟਾਂ।
ਸਰਪੰਚ ਵੀ ਸਾਡਾ ਇਹ ਕਹਿੰਦਾ ਵੀ ਪਿੰਡ ਆ ਜਾਓ ਤੁਸੀਂ ਤੇ ਪਿੰਡ ਆ ਕੇ ਤੁਹਾਡੇ ਬਿਆਨ ਲੈ ਲਵਾਂਗੇ।
ਹੂੰ। ਅੱਛਾ ਜੀ।
ਹਾਂਜੀ
ਯਾਨੀ ਕਿ ਕਹਿੰਦੇ ਕਾਰਵਾਈ ਨਾ ਕੋਈ ਹੋਵੇ, ਪਿੰਡ 'ਚ ਬਹਿ ਕੇ ਸਮਝੌਤਾ ਕਰ ਲਓ।
ਹਾਂਜੀ ਹਾਂਜੀ
ਜੇ ਉਹਨਾਂ ਨੂੰ ਪੁੱਛਣਾ, ਜੇ ਪਿੰਡ 'ਚ ਸਮਝੌਤਾ ਕਰ ਲਿਆ, ਜਦੋਂ ਮੇਰਾ ਭਰਾ ਆਇਆ ਸੀ ਫਿਰ ਉਦੋਂ ਕਿਉਂ ਨਹੀਂ ਕੀਤਾ?
ਹਾਂਜੀ ਹਾਂਜੀ ਹਾਂਜੀ।
ਹੈ ਨਾ ਜੀ। ਤਾਂ ਦੂਜੀ ਗੱਲ ਕਿ ਜਿਹੜਾ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ ਜੀ?
ਮੰਗ ਇਹ ਚਾਹੁੰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਠੀਕ ਹੈ ਜੀ।
ਬੰਦਿਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ। ਕਿੰਨੇ ਦਿਨ ਹੋ ਗਏ ਕੋਈ ਕਾਰਵਾਈ ਨਹੀਂ ਕਰਦੇ ਪਏ। ਅਸੀਂ ਬੰਦੇ ਜਦੋਂ ਚਲੋ ਅਸੀਂ ਗਰੀਬ ਬੰਦੇ ਆ ਤਾਂ ਸਾਡੀ ਸੁਣਵਾਈ ਕਾਹਤੋਂ ਨਹੀਂ ਹੁੰਦੀ ਪਈ ਹੈ ਜੀ।
ਹੂੰ। ਭਾਜੀ, ਕੀ ਨਾਮ ਆ ਆਪਣਾ?
ਸੰਜੇ।
ਕਿਹੜੇ ਪਿੰਡ ਤੋਂ?
ਭਾਜੀ ਉਮਰਪੁਰ ਤੋਂ, ਉਮਰਪੁਰ ਕਲਾਂ।
ਕੀ ਮਾਮਲਾ ਹੋਇਆ ਤੁਹਾਡੇ ਨਾਲ ਭਾਜੀ?
ਭਾਜੀ ਸਾਡੀ ਕੋਈ ਦੁਸ਼ਮਣੀ ਨਹੀਂ ਹੈਗੀ ਕਿਸੇ ਨਾਲ ਅਤੇ ਕਿਸੇ ਨਾਲ ਕੋਈ ਜ਼ਾਤੀ ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ। ਮੇਰੇ ਨਾਲ ਨੋਰਮਲ ਜਿਹੀ ਗੱਲ 'ਤੇ ਉਸ ਬੰਦੇ ਨੇ ਮੇਰੇ ਨਾਲ ਬਹਿਸਬਾਜ਼ੀ ਕੀਤੀ। ਮੇਰੇ ਨਾਲ ਦੋ ਮੁੰਡੇ ਹੋਰ ਸੱਦ ਕੇ ਮੇਰੇ ਨਾਲ ਹੱਥੋਂ ਪਾਈ ਜਾਨਲੇਵਾ ਹਮਲਾ ਮੇਰੇ 'ਤੇ ਕੀਤਾ। ਇਰਾਦੇ ਕਤਲ ਦੇ ਨਾਲ ਮੇਰੇ ਦੁਕਾਨ 'ਤੇ ਆਏ ਆ, ਮੇਰੀ ਖੁਦ ਦੀ ਦੁਕਾਨ 'ਤੇ ਚੱਲ ਕੇ ਆਏ ਆ। ਮੈਂ ਆਪਦਾ ਕੰਮ ਕਰ ਰਿਹਾ ਸੀਗਾ।
ਤੁਹਾਡੇ ਕੋਲ ਕੌਣ ਆਇਆ?
ਮੇਰੇ ਕੋਲ ਜਿਹੜਾ ਮੁੰਡਾ ਮੇਨ ਕਾਲੀ, ਜਿਹੜਾ ਪਿੰਡ ਦਾ ਮੁੰਡੇ, ਉਹਦੀ ਦੁਕਾਨ ਆ ਵੈਲਡਿੰਗ ਦੀ, ਉਮਰਪੁਰ ਦਾ ਹੀ ਆ ਉਹ।
ਅੱਛਾ ਜੀ।
ਸਾਡੀਆਂ ਦੁਕਾਨਾਂ ਉਮਰਪੁਰ ਅੱਡੇ 'ਤੇ ਆ, ਪਿੰਡ ਸਾਡਾ ਕਿਲੋਮੀਟਰ ਦੂਰ ਪਿੱਛੇ ਆ।
ਅੱਛਾ ਜੀ।
ਸਾਡਾ ਉਮਰਪੁਰ ਅੱਡੇ 'ਤੇ ਦੁਕਾਨਾਂ ਆ। ਉਹਦੇ ਨਾਲ ਅਸੀਂ ਮੁੰਡੇ ਨਾਲ ਮਿਲਦੇ ਵਰਤਦੇ ਹਾਂ, ਅਸੀਂ ਉਹ ਤੋਂ ਕੰਮ ਵੀ ਕਰਾਈਦਾ ਸੀਗਾ।
ਹੂੰ।
ਅਤੇ ਜਿਸ ਟਾਈਮ ਉਹ ਮੁੰਡਾ ਮੇਰੇ ਨਾਲ ਲੜਿਆ ਜਾਂ ਮੇਰੇ ਨਾਲ ਬਹਿਸਬਾਜ਼ੀ ਕੀਤੀ, ਉਸ ਟਾਈਮ ਉਸਨੇ ਦਾਰੂ ਪੀਤੀ ਹੋਈ ਸੀਗੀ ਬਹੁਤ ਜ਼ਿਆਦਾ।
ਠੀਕ ਹੈ। ਮੁੰਡਾ ਹੈ ਕੌਣ ਆ ਉਹਦਾ? ਪਿੰਡ ਪਿੰਡ ਦਾ ਹੀ ਹੈ, ਕੌਣ ਹੈ ਕੌਣ?
ਪਿੰਡ ਦਾ ਮੁੰਡਾ ਆ, ਉਹਦੀ ਮਾਤਾ ਪੰਚਣੀ ਆ।
ਹਾਂ। ਅੱਛਾ, ਉਹਦੀ ਮਾਤਾ ਖੁਦ ਪੰਚਣੀ ਹੈ।
ਪੰਚਣੀ, ਖੁਦ ਹੀ ਪੰਚਣੀ।
ਅੱਛਾ ਜੀ।
ਹਾਂਜੀ।
ਕੀ ਕਾਰਨ ਕੀ ਸੀ ਲੜਾਈ ਦਾ ਭਾਜੀ?
ਭਾਅ ਜੀ ਨੋਰਮਲ ਜਿਹੀ ਗੱਲ ਸੀਗੀ, ਅਸੀਂ ਖੜ੍ਹੇ ਸੀਗੇ ਤਿੰਨ ਚਾਰ ਬੰਦੇ, ਹੈ ਨਾ। ਇਹ ਵਿੱਚੋਂ ਆਇਆ ਅਤੇ ਚਲੋ ਜਿਹੜੇ ਬੰਦੇ ਦੋ ਸੀਗੇ, ਤਿੰਨ ਚਲ ਗਏ। ਮੈਨੂੰ ਕਹਿੰਦਾ ਤੂੰ ਕਿਸੇ ਦੇ ਨਾਲ ਕਿਉਂ ਖੜ੍ਹਾ? ਮੈਂ ਕਿਹਾ ਭਾਅ ਜੀ ਯਾਰ ਵੀ ਕਾਹਲੀ ਰਾਤ ਦਾ ਟਾਈਮ ਆ, ਵੀ ਤੂੰ ਦਾਰੂ ਪੀਤੀ ਆ, ਤੂੰ ਚੱਲ ਜਾ ਘਰ ਨੂੰ, ਵੀ ਜਿਹੜੀ ਗੱਲ ਹੋਈ ਤੂੰ ਸਵੇਰੇ ਕਰ ਲਾਂਗੇ।
ਹੂੰ
ਮੈਨੂੰ ਕਹਿੰਦਾ ਤੂੰ ਕਿਸੇ ਦੇ ਕੋਲ ਕਿਉਂ ਖੜ੍ਹਾ ਆ?
ਹੂੰ
ਭਾਅ ਜੀ ਗੱਲ ਕਰਦੇ ਹਾਂ, ਜਿਹੜਾ ਬੰਦਾ ਜਿਹਨੂੰ ਚੰਗਾ ਲੱਗਦਾ ਉਹਦੇ ਕੋਲ ਖੜ੍ਹਦਾ। ਕੋਈ ਮੈਨੂੰ ਐਡਵਾਈਸ ਨਹੀਂ ਦੇ ਸਕਦਾ ਵੀ ਮੈਂ ਕਿਹਦੇ ਕੋਲ ਖੜ੍ਹਨਾ, ਕਿਹਦੇ ਕੋਲ ਨਹੀਂ ਖੜ੍ਹਨਾ।
ਹੂੰ ਤਾਂ ਗੱਲ ਲਈਏ, ਪੁਲਿਸ ਕੰਪਲੇਂਟ ਕੀਤੀ ਤੁਸੀਂ?
ਜੀ। ਹਾਂਜੀ, ਅਸੀਂ ਪਹਿਲਾਂ ਜਿਸ ਟਾਈਮ ਮੇਰੇ ਸੱਟ ਲੱਗੀ ਆ, ਇਸ ਗੱਲ ਦਾ ਮੈਂ ਬਹੁਤ ਬਚਾਅ ਕਰਦਾ, ਸ਼ੁਕਰ ਕਰਦਾ ਜਿਹੜੇ ਮੇਰੇ ਲਾਗੇ ਦੁਕਾਨ ਸੀਗੀ, ਜਿਹੜੀ ਦੁਕਾਨ ਸੀਗੀ ਸੌਰਵ ਦੀ, ਉਹ ਖੁੱਲ੍ਹੀ ਹੋਈ ਸੀਗੀ, ਉੱਥੇ ਬੰਦੇ ਸੀਗੇ, 10-12 ਬੰਦੇ ਸੀਗੇ। ਇਹਨਾਂ ਨੇ ਮੇਰੇ 'ਤੇ ਹਮਲਾ।
ਕਿੰਨੇ ਤਰੀਕ ਦੀ ਇਹ ਘਟਨਾ ਹੈਗੀ ਹੈ?
ਇਹ 26 ਤਰੀਕ ਦੀ ਆ ਜੀ।
26 ਤਰੀਕ ਦੀ, ਤਾਂ ਅੱਜ ਤਰੀਕ ਹੋ ਗਈ 30।
ਹਾਂਜੀ, 30 ਤਰੀਕ ਹੋ ਗਈ ਹੈ ਜੀ।
ਪੁਲਿਸ ਵਾਲਿਆਂ ਨੂੰ ਤੁਸੀਂ MR ਵਗੈਰਾ ਭੇਜਤੀ ਆਪਣੀ?
ਹਾਂਜੀ, ਸਾਰਾ ਕੁਛ ਭੇਜਿਆ ਹੈ ਜੀ। ਔਨਲਾਈਨ ਪਰਚਾ ਸੀਗਾ, ਉਹ ਵੀ ਹੋ ਗਿਆ ਆ, MRL ਵੀ ਕੱਟੀ ਗਈ ਆ ਸਾਡੀ। ਹਜੇ ਤੱਕ ਸਾਡੇ ਕੋਈ ਬਿਆਨ ਨਹੀਂ ਲਏ ਗਏ।
ਇੰਨੇ ਦਿਨ ਹੋ ਗਏ ਬਿਆਨ ਲੈਣ ਨੂੰ, ਤੁਸੀਂ ਨੂਰਮਹਿਲ ਵੀ ਦਾਖਲ ਰਹੇ ਸੀ?
ਹਾਂਜੀ, ਨੂਰਮਹਿਲ ਸਿਵਲ 'ਚ ਰਹੇ। ਜਦ ਸਾਡੀ ਉੱਥੇ ਨਹੀਂ ਮਤਲਬ ਦੇਖ ਰੇਖ ਹੋਈ, ਫਿਰ ਅਸੀਂ ਉੱਥੋਂ ਉਹਨਾਂ ਨੇ ਸਾਨੂੰ ਰੈਫਰ ਕਰਕੇ ਇੱਥੇ ਭੇਜਿਆ ਜਲੰਧਰ।
ਹਾਂਜੀ। ਅੱਛਾ ਜੀ। ਤਾਂ ਇੱਥੇ ਵੀ ਨਹੀਂ ਕੋਈ ਆਇਆ ਪੁਲਿਸ ਵਾਲਾ ਬਿਆਨ ਲੈਣ?
ਇੱਥੇ ਕੋਈ ਨਹੀਂ ਜੀ ਪੁਲਿਸ ਵਾਲਾ।
ਥਾਣਾ ਕਿਹੜਾ ਪੈਂਦਾ ਤੁਹਾਨੂੰ ਉੱਦਾਂ?
ਥਾਣਾ ਬਿਲਗਾ ਪੈਂਦਾ ਜੀ ਸਾਨੂੰ।
ਥਾਣਾ ਬਿਲਗਾ ਪੈਂਦਾ ਤੁਹਾਨੂੰ।
ਹਾਂਜੀ।
ਤਾਂ ਕੋਈ ਫੋਨ ਜਾਂ ਕੋਈ ਗੱਲ?
ਇਹ ਕੱਲ੍ਹ ASI ਦਾ ਫੋਨ ਆਇਆ ਸੀਗਾ ਵਿਜੇ ਕੁਮਾਰ ਦਾ। ਸਾਨੂੰ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਤੁਸੀਂ ਛੁੱਟੀ ਲੈ ਕੇ ਘਰ ਆ ਜਾਓ, ਤੁਹਾਡੇ ਘਰ ਬਿਆਨ ਲੈ ਲਾਂਗੇ। ਸਰ ਮੇਰੇ ਤੋਂ ਬੋਲਣਾ ਵੀ ਬਹੁਤ ਮੁਸ਼ਕਲ ਆ, ਮੈਂ ਬੋਲ ਰਿਹਾ ਹਾਂ ਅਤੇ ਬਹੁਤ ਜ਼ਿਆਦਾ ਮੁਸ਼ਕਲ ਆ।
ਜਾਣੀ ਹੂੰ
ਮੇਰਾ ਸਾਰਾ ਜਬਾੜਾ ਹੈਗਾ, ਹੁਣ ਤਾਂ ਸੋਜ ਘੱਟ ਗਈ। ਤੁਹਾਨੂੰ ਅਸੀਂ ਫੋਟੋ ਦਿਖਾਵਾਂਗੇ ਪਹਿਲਾਂ ਦੀ, ਜਿਹਦੇ ਵਿੱਚ ਵੀ ਬੋਲਣ ਦੇ ਵੀ ਹਾਲਾਤ ਨਹੀਂ ਸੀਗੇ।
ਹੂੰ
ਅਤੇ ਸਾਨੂੰ ਦੱਸਿਆ ਸਾਡੇ ਭਾਈ ਬੰਦ ਨੇ, ਕਹਿੰਦੇ ਜਦੋਂ ਲੜਾਈ ਝਗੜੇ ਦਾ ਕੰਮ ਹੁੰਦਾ, 6 ਘੰਟਿਆਂ ਦੇ ਵਿੱਚ ਵਿੱਚ ਪਰਚਾ ਹੋਣਾ ਚਾਹੀਦਾ।
ਹੋਣਾ ਚਾਹੀਦਾ, 751 ਦਾ ਹੋਣਾ ਚਾਹੀਦਾ।
ਅਤੇ ਸਾਡੀ ਅੱਜ ਸਾਨੂੰ 4 ਦਿਨ ਹੋ ਗਏ ਆ ਪਿਆਂ ਨੂੰ, ਸਾਡੇ 'ਤੇ ਕੋਈ ਕਾਰਵਾਈ ਨਹੀਂ ਹੋਈ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ
ਮੌਕੇ ਦੀ ਸਰਕਾਰ ਆ, ਮੌਕੇ ਦਾ ਸਾਰਾ ਕੁਛ ਆ, ਸਾਡੇ 'ਤੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ।
ਜਿੱਦਾਂ ਕਿ ਤੁਸੀਂ ਦੱਸਿਆ ਉਹਨਾਂ ਦੀ ਮਾਤਾ ਪੰਚਣੀ ਆ, ਤੁਸੀਂ ਸਰਪੰਚ ਸਾਹਿਬ ਨਾਲ ਨਹੀਂ ਗੱਲਬਾਤ ਕੀਤੀ?
ਅਸੀਂ ਮੇਰੇ ਜਿਸ ਟਾਈਮ ਸੱਟ ਲੱਗੀ ਆ, ਮੇਰੇ ਸੱਟ ਲੱਗਣ ਤੋਂ ਬਾਅਦ ਮੈਂ ਸਿੱਧਾ ਸਰਪੰਚ ਦੇ ਘਰੇ ਗਿਆ।
ਸਰਪੰਚ ਕੌਣ ਹੈ ਜੀ, ਕੀ ਨਾਮ ਸਰਪੰਚ ਸਾਹਿਬ?
ਕਰਨੈਲ ਰਾਮ ਬਾਵਾ, ਉਮਰਪੁਰ ਤੋਂ।
ਅੱਛਾ ਜੀ।
ਹਾਂਜੀ, ਉਹ ਚੇਅਰਮੈਨ ਵੀ ਆ ਹਲਕੇ ਨਕੋਦਰ ਦੇ।
ਮਾਰਕੀਟ ਕਮੇਟੀ ਦਾ ਚੇਅਰਮੈਨ ਵੀ ਹੈ?
ਹਾਂਜੀ।
ਠੀਕ ਹੈ ਜੀ।
ਅਤੇ ਉਹਨਾਂ ਦੇ ਕੋਲ ਮੈਂ ਗਿਆ, ਮੈਂ ਉਹਨਾਂ ਨੂੰ ਦਿਖਾ ਲਿਆ। ਪਹਿਲਾਂ ਮੇਰੇ ਖੂਨ ਨਿਕਲ ਰਿਹਾ ਸੀਗਾ, ਮੈਂ ਫਿਰ ਵੀ ਉਹਨਾਂ ਦੇ ਕੋਲ ਗਿਆ ਵੀ ਪਿੰਡ ਦਾ ਮਸਲਾ।
ਹੂੰ ਯਾਨੀ ਕਿ ਤੁਸੀਂ ਇਲਾਜ ਕਰਾਉਣ ਤੋਂ ਪਹਿਲਾਂ ਸਰਪੰਚ ਕੋਲ ਗਏ ਕਿ ਸਾਨੂੰ ਇੱਦਾਂ ਹੋਈ ਹੈ?
ਮੈਂ ਪਹਿਲਾਂ ਗਿਆ, ਰਾਤ ਨੂੰ ਮੇਰਾ ਬਲੱਡ ਵੀ ਨਿਕਲ ਰਿਹਾ ਸੀਗਾ। ਮੈਂ ਉਹਨਾਂ ਦੇ ਕੋਲ ਗਿਆ, ਮੈਂ ਕਿਹਾ ਜੀ ਸਰ ਆਹ ਸਾਡੇ ਨਾਲ ਗੱਲਬਾਤ ਹੋਈ ਆ।
ਠੀਕ ਹੈ ਜੀ।
ਮੌਕੇ 'ਤੇ ਜਿਸ ਟਾਈਮ ਲੜਾਈ ਹੋ ਰਹੀ ਸੀ, ਮੇਰੇ ਕੋਲ ਪੰਚ ਖੜ੍ਹਾ ਸੀ ਪਿੰਡ ਉਮਰਪੁਰ ਦਾ, ਜਿਹਦਾ ਨਾਂ ਰਾਜਾ ਆ, ਰਾਜਾ ਜਿਹਦਾ ਨਾਂ ਆ, ਉਹ ਮੌਕੇ 'ਤੇ ਖੜ੍ਹਾ ਸੀ।
ਹੂੰ ਯਾਨੀ ਮੌਕੇ ਦਾ ਪੰਚ ਵੀ ਤੁਹਾਡੇ ਕੋਲ ਖੜਾ ਸੀ ਜਦੋਂ ਲੜਾਈ ਹੋਈ? ਠੀਕ ਹੈ।
ਉਹ ਸਾਡਾ ਗਵਾਹ ਵੀ ਕਹਿ ਲਓ ਜਾਂ ਕੁਛ ਵੀ ਲਾ ਲਓ, ਅਤੇ ਉਹ ਮੌਕੇ 'ਤੇ ਖੜ੍ਹਾ ਸੀ ਸਾਡੇ ਕੋਲ।
ਠੀਕ ਹੈ ਜੀ।
ਜੇ ਉਸ ਬੰਦੇ ਨੇ ਮੈਨੂੰ ਬਚਾਇਆ ਵੀ, ਹੈਲਪ ਵੀ ਮੇਰੀ ਕੀਤੀ ਬਚਾਉਣ ਦੇ ਵਿੱਚ ਵੀ ਸੱਟਾਂ ਨਾ ਮਾਰੀਆਂ ਜਾਣ।
ਹੂੰ ਹੂੰ ਹੂੰ
ਇਹਨਾਂ ਨੇ ਮੈਨੂੰ ਉੱਥੇ ਕੁੱਟਿਆ। ਅਤੇ ਜੇ ਬਾਈ ਦੇ ਵੇ ਮੈਂ ਗੱਲ ਕਰਦਾ, ਉੱਥੇ ਲਾਗੇ ਨਾ ਕੋਈ ਦੁਕਾਨ ਖੁੱਲ੍ਹੀ ਹੁੰਦੀ, ਜੇ ਸੱਟ ਮੇਰੇ ਜ਼ਿਆਦਾ ਲੱਗ ਜਾਂਦੀ, ਮੈਂ ਮਰ ਜਾਂਦਾ, ਇਹ ਜ਼ਿੰਮੇਵਾਰ।
ਜਿੱਥੇ ਤਾਂ ਹੱਥਾਪਾਈ ਹੋਈ ਸੀ ਉਹ ਜਗ੍ਹਾ ਕਿੱਥੇ ਦੀ ਆ, ਉਹ ਕੌਣ?
ਉਮਰਪੁਰ ਅੱਡਾ ਮੇਰੀ ਖੁਦ ਦੀ ਦੁਕਾਨ ਆ, ਮੈਂ ਵਰਕਸ਼ਾਪ ਕਰਦਾ।
ਤੁਹਾਡੀ ਖੁਦ ਦੀ ਸ਼ੋਪ ਆ ਉਹ?
ਹਾਂਜੀ।
ਯਾਨੀ ਕਿ ਤੁਹਾਡੀ ਸ਼ੋਪ ਦੇ ਅੰਦਰ ਆਣ ਕੇ ਤੁਹਾਡਾ ਹੱਥਾਪਾਈ ਕੀਤੀ ਆ?
ਮੇਰੇ 'ਤੇ, ਹਾਂਜੀ, ਮੇਰੇ 'ਤੇ ਦੁਕਾਨ 'ਤੇ, ਮੇਰੀ ਖੁਦ ਦੀ ਦੁਕਾਨ 'ਤੇ ਆ ਕੇ ਹਮਲਾ ਕੀਤਾ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਤੋਂ, ਕੀ ਮੰਗ ਕਰ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਦੋਸ਼ੀ ਹਜੇ ਵੀ ਬੇਕਰਾਰ ਘੁੰਮ ਰਹੇ ਆ, ਬੇਖੌਫ ਘੁੰਮ ਰਹੇ ਆ, ਉਹਨਾਂ ਦਾ ਹੌਸਲਾ ਹੋਰ ਵਧੇਗਾ। ਅੱਜ ਤਾਂ ਮੈਨੂੰ ਕਹਿ ਦਿੱਤਾ, ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਕਹਿ ਸਕਦੇ ਆ।
ਹੂੰ।
ਜੇ ਅੱਜ ਮੈਂ ਗੱਲ ਕਰਦਾ, ਅੱਜ ਤਾਂ ਮੈਂ ਹੀ ਸੀਗਾ, ਮੈਂ ਮਜ਼ਦੂਰ ਬੰਦਾ ਆ, ਮੈਂ ਮਿਹਨਤ ਕਰਕੇ ਖਾਣ ਵਾਲਾ ਆ।
ਹੂੰ।
ਜੇ ਬੰਦਾ ਕੱਲ੍ਹ ਨੂੰ ਕੋਈ, ਚਲੋ ਕਹਿਣਾ ਨਹੀਂ ਚਾਹੁੰਦਾ, ਕੋਈ ਪੰਚ ਸਰਪੰਚ ਦਾ ਨਿਆਣਾ ਹੋਵੇ ਜਾਂ ਕੋਈ ਹੋਰ ਹੋਵੇ, ਇੰਨੇ ਦਿਨ ਨਹੀਂ ਕੋਈ ਰੁਕਦਾ ਜਿੰਨੇ ਦਿਨ ਅੱਜ ਮੈਨੂੰ ਹੋ ਗਿਆ ਪੈ ਨੂੰ ਇੱਥੇ,
ਹੂੰ।
ਅਤੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ।
ਕੀ ਪੰਚ ਸਰਪੰਚ ਨੇ ਮੁੜ ਕੇ ਤੁਹਾਡੇ ਨਾਲ ਕੋਈ ਅਪਰੋਚ ਨਹੀਂ ਕੀਤੀ ਜਦੋਂ ਤੁਸੀਂ ਦਾਖਲ ਹੋਏ?
ਆਉਂਦੇ ਰਹੇ ਆ ਜੀ ਮੇਰੇ ਕੋਲ, ਕੋਈ ਨਹੀਂ ਤੂੰ ਪ੍ਰਾਈਵੇਟ ਹੋਸਪਿਟਲ 'ਚ ਇਲਾਜ ਕਰਾ ਲਾ, ਤੂੰ ਕੰਮ ਵਾਲਾ ਬੰਦਾ ਆ, ਕੋਈ ਨਹੀਂ ਬਾਕੀ ਫਿਰ ਬਾਅਦ 'ਚ ਕਰ ਲਾਂਗੇ ਜਿੱਦਾਂ ਤੂੰ ਕਹੇਂਗਾ। ਇਹ ਕੋਈ ਗੱਲ ਥੋੜ੍ਹੀ ਆ ਤੁਹਾਡੇ ਅਤੇ ਅਸੀਂ ਤੁਹਾਨੂੰ ਵੋਟਾਂ ਪਾਈਆਂ ਆ ਵੀ ਸਾਡੇ ਸਾਰਿਆਂ ਦੀ ਸਹਿਮਤੀ ਲਈ, ਵੀ ਸਾਰਿਆਂ ਦਾ ਪੰਚ ਸਰਪੰਚ ਇਕੱਠਾ ਹੁੰਦਾ, ਸਭ ਸਲਾਹ ਕਰਦੇ ਆ ਬੈਠ ਕੇ, ਅਤੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ।
ਹੂੰ। ਕੀ ਪ੍ਰਸ਼ਾਸਨ ਤਾਂ ਹੀ ਨਹੀਂ ਤੁਹਾਡੀ ਕੋਈ ਸੁਣਦਾ ਕਿ ਉਹ ਸਰਪੰਚ ਦੀ ਕਰਕੇ?
ਬਿਲਕੁਲ ਸਰ, ਜਿੱਥੇ ਤੱਕ ਸਾਨੂੰ ਲੱਗ ਰਿਹਾ ਆ, ਕਿਉਂਕਿ ਜੇ ਸਰਪੰਚ ਨੇ ਮੂਹਰੇ ਹੋ ਕੇ ਕਹਿਣਾ ਸੀਗਾ ਵੀ ਤੁਸੀਂ ਭਾਈ ਵੀ ਪਿੰਡ ਦਾ ਬੰਦਾ ਸਾਡੇ ਹੱਥੋਂ ਲੜਾਈ ਝਗੜਾ ਹੋਇਆ ਆ, ਉਹ ਦੋਸ਼ੀ ਆ, ਸਾਡੇ ਕੋਲ ਵੀਡੀਓ ਆ, ਉਹਦੇ ਵਿੱਚ ਨਜਾਇਜ਼ ਹੁੰਦਾ ਦੇਖ ਰਿਹਾ ਆ, ਹੈ ਨਾ।
ਹੂੰ। ਠੀਕ ਹੈ ਜੀ।
ਅਤੇ ਜਾਂ ਇਰਾਦੇ ਕਤਲ ਦੇ ਨਾਲ ਜੇ ਬੰਦੇ ਨਾ ਛੁਡਾਉਂਦੇ ਮੈਨੂੰ ਮਾਰ ਦਿੰਦੇ, ਫਿਰ ਕੀ ਕਰਦੇ?
ਕੀ ਬੰਦਾ ਇਕੱਲਾ ਹੀ ਸੀ ਉਦੋਂ ਜਦੋਂ?
ਮੈਂ ਇਕੱਲਾ ਸੀਗਾ ਜੀ ਆਪਣੀ ਦੁਕਾਨ 'ਤੇ।
ਨਹੀਂ, ਜਿਹਨੇ ਤੁਹਾਡੇ ਨਾਲ ਹੱਥਾਪਾਈ ਕੀਤੀ ਉਹ ਇਕੱਲਾ ਸੀ?
ਤਿੰਨ ਮੁੰਡੇ ਸੀਗੇ ਜੀ ਉਹ, ਇੱਕ ਕਾਲੀ ਸੀਗਾ, ਇੱਕ ਗਗਨ ਸੀਗਾ, ਇੱਕ ਮੁੰਡੇ ਦਾ ਨਾਂ ਗੋਲੂ ਆ।
ਤਿੰਨ ਮੁੰਡੇ, ਦੂਜਿਆਂ ਦਾ ਪਤਾ? ਦੋ ਦੋ। ਹੂੰ।
ਅਤੇ ਜਿਹੜਾ ਗਗਨ ਆ ਉਹ ਕਲੀਅਰ ਆ, ਗੋਲੂ ਦਾ ਨਾਂ ਸ਼ਾਇਦ ਕਲੀਅਰ ਨਹੀਂ ਹੈਗਾ ਮੈਨੂੰ। ਮੇਰੇ ਕੋਲ ਫੁਟੇਜ ਆ ਉਹਦੇ ਵਿੱਚ, ਜੇ ਮੇਰੇ ਦੋਸ਼ੀ ਸਾਹਮਣੇ ਆਉਣਗੇ ਮੈਂ ਪਛਾਣ ਕੇ ਦੱਸ ਸਕਦਾ।
ਠੀਕ ਹੈ ਜੀ।